ਉਹ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਮੈਂ ਤਿਆਰ ਹਾਂ ਬਸ। ਹਾਂ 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 ਹਾਂ, ਠੀਕ ਆ ਬਾਈ। ਰੀਤਾ।
ਹਾਂਜੀ।
ਰੋਟੀ ਬਣ ਗਈ?
ਬਣ ਗਈ।
ਲੈ ਮੈਨੂੰ ਦੇ ਟਿਫਨ।
ਲਿਆਉਣੀ ਆ।
ਜਲਦੀ ਆ, ਮਾੜਾ ਲੇਟ ਆ ਮੈਂ।
ਤੇ ਅੱਜ ਨਾ ਤੁਸੀਂ ਜਲਦੀ ਆ ਜਿਓ, ਠੀਕ ਆ? ਨਾਲੇ ਥੋੜਾ ਸੌਦਾ ਪੱਤਾ ਲੈ ਕੇ ਆਉਣਾ ਸੀਗਾ ਘਰ ਦਾ, ਉਹ ਲੈ ਆਇਓ ਜਿਹੜਾ ਤੁਹਾਨੂੰ ਲਿਖ ਕੇ ਦਿੱਤੀ ਸੀ ਪਰਚੀ ਮੈਂ।
ਕੋਈ ਗੱਲ ਨਹੀਂ, ਉਹ ਤਾਂ ਮੈਂ ਲੈ ਆਉਂਗਾ। ਤੇ ਹੋਰ ਤਾਂ ਨੀ ਤੈਨੂੰ ਕੁਛ ਲੈ ਕੇ ਦੇਣਾ?
ਨਾ, ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਤੁਸੀਂ ਨਾ ਪੱਗ ਲੈ ਆਇਓ ਇੱਕ ਮੇਰੇ ਸੂਟ ਨਾਲ ਦੀ।
ਅੱਛਾ ਅੱਛਾ।
ਤੇ ਆਪਾਂ ਮੇਰੀ ਭੈਣ ਕੋਲੇ ਚੱਲਾਂਗੇ, ਉਹਦਾ ਫੋਨ ਆਇਆ ਸੀ, ਕਹਿੰਦੀ ਆ ਕੇ ਜਾਇਓ।
ਓਏ ਅੱਛਾ ਅੱਛਾ, ਉਹ ਮੇਰੀ ਵੱਡੀ ਸਾਲੀ ਦਾ ਫੋਨ ਆਇਆ ਸੀ।
ਹਾਂ।
ਕੋਈ ਨਾ ਕੋਈ ਨਾ, ਫਿਕਰ ਨਾ ਕਰ, ਮੈਂ ਨਾ ਜਲਦੀ ਆਉਂਗਾ।
ਮੈਂ ਵੀ ਉਹੀ ਕਿਹਾ ਵੀ ਤੁਸੀਂ ਜਲਦੀ ਆਇਓ।
ਚੱਲ ਠੀਕ ਆ, ਕੋਈ ਗੱਲ ਨਹੀਂ, ਹੁਣ ਮੈਂ ਚੱਲਦਾ।
ਹਾਂ ਚਲੋ ਠੀਕ ਆ, ਟਾਈਮ ਨਾਲ ਰੋਟੀ ਖਾ ਲਿਓ, ਠੀਕ ਆ?
ਕੋਈ ਨਾ ਕੋਈ ਨਾ।
ਹਾਂ ਹਾਂ ਭੈਣੇ, ਉਹ ਤਾਂ ਚਲੇ ਗਏ ਕੰਮ ਤੇ, ਬਸ ਹੁਣੇ ਤੋਰ ਕੇ ਹੀ ਬੈਠੀ ਸੀ ਹਜੇ। ਹਾਂ, ਮੈਂ ਕਹਿਤਾ ਸੀਗਾ ਇਹਨਾਂ ਨੂੰ, ਮੈਂ ਕਿਹਾ ਮੇਰੇ ਨਾਲ ਸੂਟ ਨਾਲ ਦੀ ਪੱਗ ਲੈ ਕੇ ਆਇਓ, ਆਪਾਂ ਭੈਣ ਕੋਲੇ ਜਾਵਾਂਗੇ। ਲੈ ਉਹਨਾਂ ਨੇ ਕੀ ਕਹਿਣਾ ਸੀ, ਉਹ ਤਾਂ ਖੁਸ਼ ਹੁੰਦੇ ਸੀ ਸਮਾਂ, ਕਹਿੰਦੇ ਮੇਰੀ ਸਾਲੀ ਨੂੰ ਮਿਲ ਕੇ ਆਉਣਾ। ਮੈਂ ਕਿਹਾ ਹੋਰ, ਕਹਿੰਦੇ ਕੋਈ ਨਾ ਕੋਈ ਨਾ ਚੱਲਾਂਗੇ। ਹਾਂ, ਬਾਹਲਾ ਕੁਛ ਕਰਨ ਦੀ ਲੋੜ ਨਹੀਂ ਹੈਗੀ, ਦੇਖ ਬਾਹਲਾ ਖਰਚਾ ਨਾ ਕਰਿਓ ਕੋਈ ਨਾ, ਤੈਨੂੰ ਪਤਾ ਮੈਂ ਤਾਂ ਮਿੱਠਾ ਮੁੱਠਾ ਘੱਟ ਹੀ ਖਾਂਦੀ ਆ। ਆਹੋ ਚੱਲ ਕੋਈ ਨਾ, ਇਹ ਤਾਂ ਮੈਨੂੰ ਪਤਾ ਪਹਿਲੀ ਵਾਰੀ ਆਉਣਾ ਹੈ ਤਾਂ ਹੋ ਹੀ ਜਾਂਦਾ, ਪਰ ਫੇਰ ਵੀ ਠੀਕ ਠੀਕ ਜਿਹਾ ਹੀ ਰੱਖਿਓ ਹਨਾ। ਹਾਂ, ਨਾ ਬਾਹਲਾ ਸੂਟ ਮਹਿੰਗਾ ਲਈ ਮੇਰੇ ਵਾਸਤੇ।
ਲੈ ਵਧੀਆ ਹੋਇਆ ਜਗਸੀਰ ਦਾ ਵਿਆਹ ਹੋ ਗਿਆ, ਮੈਂ ਤਾਂ ਖੁਸ਼ੀ ਵਾਲੀ ਮਨਾਈ। ਹਾਂ।
ਚਲੋ ਵਧੀਆ ਨਾ ਵਿਚਾਰੇ ਦਾ। ਮੈਂ ਤੁਹਾਨੂੰ ਚਾਹ ਪਿਆਉਂਗੀ।
ਹੂੰ। ਕਿੱਦੇ ਪੈਂਗੀ ਚਾਹ? ਹੁਣ ਪਿਆ ਦੀ, ਤੁਹਾਡਾ ਤੁਹਾਡਾ ਕੰਮ ਹੀ ਹੁੰਦਾ ਚਾਹ ਪਿਆਉਣ ਦਾ।
ਤੁਸੀਂ ਆਏ ਹੋ ਘਰੇ ਮਿਲਿਆ ਮੈਂ ਚੱਲ ਕੋਈ ਗੱਲ ਨਹੀਂ।
ਪਿਆ ਦੀ ਟਾਈਮ ਨਾਲ। ਹੋਰ ਉਹ ਦੂਜਿਆਂ ਨੇ ਸਾਰਿਆਂ ਨੇ ਪਿਆ ਸੀ, ਤੂੰ ਰਹਿ ਗਈ।
ਤਾਂ ਤੁਸੀਂ ਘਰੇ ਬਸ ਮੈਂ ਕਿਹਾ
ਤੇਰਾ ਲੱਗਦਾ ਉਹਨੂੰ ਖਬਰ ਖੁਸ਼ੀ ਨਹੀਂ ਹੈਗੀ।
ਹਾਂ ਠੀਕ ਆ, ਚੰਗਾ ਫਿਰ। ਕੌਣ ਆ ਗਿਆ?
ਜਗਸੀਰ।
ਆ ਜਾਓ, ਲੰਘਿਆ ਆਓ ਜੀ।
ਘਰੇ ਹੀ ਆ ਮੈਨੂੰ ਤਾਂ ਲੱਗਦਾ, ਆਪ ਤਾਂ ਹੈ ਨਹੀਂਗਾ।
ਤੇਰੀ ਭਰਜਾਈ ਆ।
ਹਾਂ, ਬਹੁਤ ਸੁਭਾਅ ਤਾਂ ਚੰਗੀ ਲੱਗਦੀ ਆ।
ਹੋ ਗਈ ਹੋ ਗਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਬਹਿ ਜਾਓ, ਮੈਂ ਕੁਰਸੀ ਲਿਆਉਣੀ ਆ।
ਨਹੀਂ ਵੀਰੇ, ਮੈਂ ਆਪ ਚੱਕ ਲੈਣਾ ਕੋਈ।
ਹੋਰ ਭੈਣੇ ਕਿਵੇਂ, ਠੀਕ ਹੋ?
ਹਾਂ ਵਧੀਆ ਜੀ, ਤੁਸੀਂ ਦੱਸੋ।
ਵੀਰ ਜੀ ਕਿੱਧਰ ਗਏ ਨੇ?
ਉਹ ਤਾਂ ਕੰਮ ਤੇ ਚਲੇ ਗਏ। ਬਹਿ ਜਾਓ, ਪਹਿਲਾਂ ਮੈਂ ਚਾਹ ਪਾਣੀ ਲੈ ਕੇ ਆਉਣੀ।
ਨਹੀਂ, ਚਾਹ ਪੀ ਕੇ ਆਏ ਹਾਂ, ਤੁਹਾਨੂੰ ਬੁਲਾਵਾਂਗੇ ਹੁਣ ਚਾਹ ਤੇ।
ਅੱਛਾ ਜੀ, ਚਾਹ ਤੇ ਬੁਲਾਉਣ ਆਏ ਹੋਗੇ।
ਹਾਂ। ਹੋਰ।
ਕੋਈ ਨਾ ਕੋਈ ਨਾ ਜੀ, ਜ਼ਰੂਰ ਆਵਾਂਗੇ।
ਸਾਡੇ ਪਿੰਡ ਦਾ ਰਿਵਾਜ ਹੈ ਨਾ, ਜੋ ਕੋਈ ਵਿਆਹ ਆਵੇ ਚਾਹ ਪਿਆਉਣੀ ਪਿਆਉਣੀ ਹੈ, ਇੱਕ ਦੂਜੇ ਨੂੰ ਪਿਆਉਂਦੇ ਨੇ ਇਹ।
ਅੱਛਾ ਜੀ। ਵੈਸੇ ਸਾਰੇ ਪਿੰਡਾਂ 'ਚ ਹੀ ਰਿਵਾਜ ਹੁੰਦਾ ਗਾ ਜੀ।
ਹਾਂ, ਪਹਿਲਾਂ ਵੀ ਚੱਲਦਾ ਹੈਗਾ ਇਹ।
ਹਾਂਜੀ।
ਉਹ ਤੈਨੂੰ ਸੂਟ ਕਹਿ ਲੈ ਕੇ ਦੇਗੀ।
ਨਾ ਕੋਈ ਗੱਲ ਨਹੀਂ, ਸੂਟ ਤਾਂ ਕੀ ਕਰਨਾ ਜੀ।
ਨਾ ਨਾ, ਕੱਲ ਨੂੰ ਮੇਰੇ ਵੀਰ ਜੀ ਨੂੰ ਨਾ ਕਹਿ ਦੀ ਵੀ ਤੇਰੀ ਸੂਟੀ ਭਰਜਾਈ ਨੇ ਵਧੀਆ ਨੀ ਲੈ ਕੇ ਦਿੱਤਾ ਸੂਟ।
ਤੂੰ ਨਾ ਭਰਜਾਈ ਨੂੰ ਨਾਲ ਲੈ ਜੀ ਬਰਨਾਲੇ, ਉੱਥੇ ਨੂੰ ਵਧੀਆ ਜਿਹੜਾ ਪਸੰਦ ਆ ਉਹ ਦਵਾ ਲਈ।
ਅੱਛਾ।
ਨਹੀਂ, ਸੂਟ ਤਾਂ ਮੇਰੇ ਕੋਲ ਪਹਿਲਾਂ ਹੀ ਬਥੇਰੇ ਨੇ ਜੀ। ਅਸੀਂ ਵੀ ਜਾਣਾ ਹੀ ਸੀਗਾ ਮੇਰੀ ਭੈਣ ਕੋਲੇ ਕੱਲ ਨੂੰ, ਉਹਨਾਂ ਦਾ ਫੋਨ ਆਇਆ ਸੀਗਾ।
ਅੱਛਾ। ਅੱਛਾ।
ਉਹ ਵੀ ਪੁੱਛ ਕੇ ਹੀ ਹਟਿਆ ਹੁਣੇ, ਕਹਿੰਦੇ ਕਿਹੋ ਜਿਹਾ ਸੂਟ ਲੈ ਕੇ ਆਵਾਂ। ਮੈਂ ਕਿਹਾ ਕੋਈ ਨਾ, ਬਾਹਲਾ ਮਹਿੰਗਾ ਨਾ ਲੈ ਕੇ ਆਇਓ।
ਹੋਰ ਦੀਦੀ, ਨਵੀਂ ਤਾਜੀ ਕੋਈ?
ਬਸ ਨਵੀਂ ਤਾਜੀ ਵਧੀਆ ਜੀ ਹਜੇ।
ਅੱਛਾ, ਵੀਰ ਜੀ ਤਾਂ ਬਾਲੇ ਵਧੀਆ ਨੇ ਸੁਭਾਅ ਦੇ ਨਾ, ਤੇ ਪੂਰਾ ਧਿਆਨ ਰੱਖਿਆ ਕਰੋ ਵੀਰ ਜੀ ਦਾ।
ਹਾਂਜੀ, ਸੁਭਾਅ ਤਾਂ ਵਧੀਆ।
ਤੇ ਜਿਵੇਂ ਇੰਨਾ ਵਿਚਾਰੇ ਨੇ ਇਕੱਲੇ ਨੇ ਘਰ ਸੰਭਾਲਿਆ ਹਨਾ, ਤੇ ਆਂਢਣਾ ਗੁਆਂਢਣਾ ਹੀ ਹੁੰਦੇ, ਚੁਗਲੀ ਕਰਨ ਨੂੰ ਮਿੰਟ ਲਾਉਂਦੀਆਂ ਨੇ।
ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਪਰ ਜਿਵੇਂ ਆਪਾਂ ਦੋਹੇ ਜੀ ਆਪਦੀ ਗੱਲ ਕਰ ਲਾਂਗੇ, ਉਵੇਂ ਕਿਸੇ ਨੂੰ ਦੂਜੇ ਨੂੰ ਪਤਾ ਨਹੀਂ ਹੁੰਦਾ, ਨਾ ਘਰੋਂ ਭੇਤ ਦੇ ਦੇ ਕਿਸੇ ਨੂੰ ਬਾਹਲੀ ਗੱਲ ਦਾ।
ਨਾ ਨਾ, ਕੋਈ ਨਾ ਜੀ, ਐ ਤਾਂ ਮੈਨੂੰ ਪਤਾ ਐ, ਤਾਂ ਮੇਰੀ ਮੰਮੀ ਵੀ ਸਮਝਾਉਂਦੀ ਹੁੰਦੀ ਆ ਕਿ ਸਾਰਿਆਂ ਦੀ ਸੁਣ ਲਿਆ ਕਰੋ, ਪਰ ਕਿਸੇ ਮਗਰ ਨਹੀਂ ਲੱਗਣਾ।
ਹਾਂ, ਕਰੇ ਆਪਦੀ ਮਰਜ਼ੀ।
ਹਾਂਜੀ ਹਾਂਜੀ।
ਤੇ ਲੋਕਾਂ ਦਾ ਕੀ ਹੈ, ਲੋਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਨੇਗੇ।
ਅੱਜ ਲੋਕਾਂ ਦਾ ਤਾਂ ਪਤਾ ਹੀ ਨਹੀਂ ਹੈਗਾ ਜੀ, ਘਰ ਪੱਟਣ ਨੂੰ ਮੈਂ ਇੱਕ ਮਿੰਟ ਲਾਉਂਦੇ ਨੇ।
ਹਾਂ।
ਪਤਾ ਨਹੀਂ ਐ ਦੇਖ ਕੇ ਜਰਦੇ ਹੀ ਨਹੀਂ ਹੈਗੇ ਵੀ ਕਿਸੇ ਦਾ ਘਰ ਬਸ ਗਿਆ।
ਹੂੰ ਉਹ ਤਾਂ ਆਪਾਂ ਨੂੰ ਪਤਾ ਹੁੰਦਾ ਆਪਣੇ ਘਰ 'ਚ ਕੀ ਚੱਲਦਾ, ਕੀ ਲੈਣਾ, ਲੋਕਾਂ ਦੀ ਤਾਂ ਗੱਲਾਂ ਹੀ ਨੇ।
ਹਾਂਜੀ, ਉਹ ਤਾਂ ਹੈਗੀ ਆ।
ਹਾਂ, ਤਾਂ ਕਰਕੇ।
ਕੋਈ ਨਾ, ਤੁਸੀਂ ਫਿਕਰ ਨਾ ਕਰੋ।
ਹਾਂ।
ਮੈਨੂੰ ਤਾਂ ਜੇ ਕੋਈ ਚੁਗਲੀ ਕਰਨ ਇੱਥੇ ਆਈ ਵੀ, ਮੈਂ ਤਾਂ ਇੱਕ ਅੱਧੀ ਵਾਰੀ ਸੁਣਨੀ ਆ, ਬਾਅਦ ਚ ਮੈਂ ਤਾਂ ਝਾੜ ਕੇ ਭਜਾਈ ਦੇਣੀ ਆ।
ਹੂੰ ਵਧੀਆ ਗੱਲ ਆ, ਫਿਰ ਮੁੜ ਕੇ ਵਾਲੀ ਗੱਲ ਨਹੀਂ ਕਰਦੀ ਹੈਗੀ।
ਹਾਂ, ਮੁੜ ਕੇ ਅਗਲੀ ਆਉਂਦੀ ਨਹੀਂ। ਨਹੀਂ ਜੇ ਸੁਣਨ ਲੱਗ ਜਾ ਫਿਰ ਨਾ ਜਾਣ ਕੇ ਆ ਕੇ ਬਹਿੰਦੀਆਂ ਨੇਗੀਆਂ, ਸੁਣਾਉਂਦੀਆਂ ਨੇ ਆ ਕੇ।
ਹੂੰ। ਹੂੰ। ਹਾਂ, ਇਹ ਤਾਂ ਗੱਲ ਹੈਗੀ ਆ, ਆਦਤ ਹੁੰਦੀ ਹੈ ਬੁੜੀਆਂ ਨੂੰ।
ਹਾਂਜੀ।
ਸਾਡਾ ਬਥੇਰਾ ਫਿਰਦੇ ਘਰ ਪੱਟਣ ਨੂੰ।
ਅੱਛਾ ਜੀ।
ਇਹ ਤਾਂ ਆਪ ਸਿਆਣੀ ਤੇਰੇ ਵਾਂਗੂ, ਜੇ ਕੋਈ ਆਉਂਦੀ ਉਹਦੀ ਮਗਰ ਪੈ ਜਾਂਦੀ, ਪੂਰਾ ਪੱਖ ਕਰਿਆਗਾ।
ਹਾਏ। ਬਸ ਪਤਾ ਨਹੀਂ ਲੋਕਾਂ ਨੂੰ ਕੀ ਮਿਲਦਾ ਘਰ ਪੱਟ ਕੇ। ਨਹੀਂ ਅਗਲਾ ਕਹਿੰਦਾ ਚੱਲ ਦੋ ਸਿਰ ਜੁੜਦੇ ਆ, ਕਿਸੇ ਦਾ ਘਰ ਰੋਟੀ ਪੱਕਦੀ ਹੁੰਦੀ ਆ ਤਾਂ ਬੰਦਾ ਖੁਸ਼ ਹੁੰਦਾ ਹਨਾ।
ਕਾਹਨੂੰ ਰਾਜੀ ਹੈ ਕੋਈ?
ਹਾਂ।
ਜਿਹੜੀ ਗੱਲ ਆਪਣੇ ਘਰ ਦੇ ਵਿੱਚ ਆਪਣੇ ਬੰਦੇ ਦੀ ਕੋਈ ਲੂਤੀ ਲਾਉਂਦਾ ਨਾ, ਉਹ ਆਪਾਂ ਨੂੰ ਹੀ ਪਤਾ ਹੁੰਦਾ ਗਾ।
ਹਾਂਜੀ ਹਾਂਜੀ।
ਤੇ ਦੂਜਿਆਂ ਦਾ ਵੀ ਗੱਲ ਆਪਾਂ ਨੂੰ ਤਾਂ ਪਤਾ ਹੁੰਦਾ, ਆਪਾਂ ਨੂੰ ਉੱਥੇ ਪਤਾ ਲੱਗਦਾ ਲੋਕਾਂ ਦਾ ਵੀ ਇਹ ਚੁਗਲੀ ਕਰਦੇ, ਆਪਣਾ ਘਰ ਪੱਟਦੇ ਆ।
ਉਹ ਤਾਂ ਹੈਗਾ ਹੀ ਹੈ ਜੀ। ਕੋਈ ਨਾ, ਮੈਂ ਨਹੀਂ ਕਿਸੇ ਦੇ ਮਗਰ ਲੱਗਦੀ ਹੈਗੀ। ਮੈਨੂੰ ਇੰਨਾ ਵਧੀਆ ਘਰ-ਬਾਰ ਮਿਲ ਗਿਆ ਨਾ, ਸੁਭਾਅ ਵੀ ਵਧੀਆ ਗਾ, ਹੋਰ ਕੀ ਚਾਹੀਦਾ।
ਸਾਡੇ ਬਾਰੇ ਵੀ ਤੈਨੂੰ ਕਹਿਣਗੇ।
ਕੋਈ ਨਾ, ਕਹਿਣ ਵਾਲੇ ਨੇ ਤਾਂ ਕਹੀ ਜਾਣਾ ਜੀ।
ਹੂੰ ਆਪਾਂ ਤਾਂ ਕਿਸੇ ਦਾ ਦੀਦੀ ਮਾੜਾ ਨਹੀਂ ਕਰਦੇ ਹੈਗੇ, ਨਾ ਹੀ ਸਾਡਾ ਵੀਰ ਜੀ ਨੇ ਮਾੜਾ ਕੀਤਾ ਗਾ।
ਮੈਂ
ਤੇ ਬਾਕੀ ਹੁਣ ਤੁਸੀਂ ਤੁਹਾਡੀ ਮਰਜ਼ੀ ਰਹਿ ਗਈ ਹੈ ਨਾ ਵੀ ਸਾਨੂੰ ਤੁਹਾਨੂੰ ਪਤਾ ਲੱਗੂ ਵੀ ਇਹ ਕਿਹੋ ਜਿਹੇ ਸੁਭਾਅ ਦੇ ਨੇਗੇ, ਪਰ ਕਿਸੇ ਦਾ ਮਾੜਾ ਨਾ ਕਰੋ ਕਦੇ, ਪਰਮਾਤਮਾ ਤੋਂ ਮੰਗੋ ਬਸ।
ਨਾ, ਉਹ ਤਾਂ ਪਤਾ ਹੈ। ਹਾਂਜੀ। ਨਾ, ਵਰਤਣਾ ਤਾਂ ਆਪਦਿਆਂ ਨਾਲ ਹੀ ਹੁੰਦਾ ਗਾ ਜੀ, ਲੋਕਾਂ ਦਾ ਕੀ ਹੁੰਦਾ ਹਨਾ।
ਹਾਂ, ਉਹੀ ਤਾਂ ਗੱਲ ਆ ਗਈ।
ਇੱਕ ਐ ਹੁੰਦਾ ਵੀ ਚਲੋ ਆਂਢ ਗੁਆਂਢ ਵੀ ਨਾ ਸਰਦਾ ਨਹੀਂ ਹੁੰਦਾ।
ਬੇਸ਼ੱਕ ਕੋਈ ਹੋਰ ਮਾੜਾ ਕਰਦੇ, ਜਿਹੜਾ ਆਪਣਾ ਦਿਲ ਆ ਨਾ, ਆਪਣਾ ਆਪਣਾ ਆਪਦਾ ਮਾਣ ਹੈਗਾ, ਉਹ ਨਾ ਬਸ ਉੱਥੇ ਧਰੋ ਪਰਮਾਤਮਾ ਦੇ ਘਰ ਦੇ ਵਿੱਚ। ਜਿਵੇਂ ਆਪਾਂ ਨੂੰ ਪਰਮਾਤਮਾ ਬਾਣੀ ਸਿਖਾਉਂਦੀ ਆ, ਆਪਾਂ ਉਸ ਤੋਂ ਉਸ ਜੋਗ ਤੇ ਚੱਲੀਏ ਆਪਾਂ।
ਹਾਂਜੀ ਹਾਂਜੀ ਹਾਂਜੀ। ਚਾਹ ਦੀ ਘੁੱਟ ਤਾਂ ਮੈਂ ਬਣਾ ਹੀ ਲੈਣੀ ਆ, ਬੈਠੇ
ਨਹੀਂ ਨਹੀਂ, ਬਸ ਦੀਦੀ,
ਚੱਲ ਠੀਕ ਆ ਵੀਰੇ,
ਤੁਸੀਂ।
ਬਸ ਤੁਸੀਂ ਹੁਣ ਫਿਰ ਆ ਜਾਓ ਚੰਗਾ।
ਕੋਈ ਨਾ ਕੋਈ ਨਾ, ਜਦੋਂ ਇਹ ਆ ਗਏ।
ਤੇ ਵੀਰ ਜੀ ਨੂੰ ਵੀ ਨਾਲ ਹੀ ਲਿਆਇਓ, ਵੀ ਛੁੱਟੀ ਵਾਲੇ ਦਿਨ ਛੁੱਟੀ ਵੀ ਹੁੰਦੀ ਆ।
ਨਾ, ਉਹ ਨਾਲ ਹੀ ਆਉਂਗੀ ਜੀ ਫਿਰ ਮੈਂ ਉਹਨਾਂ ਦੇ ਹੁਣ।
ਹਾਂ
ਸੰਡੇ ਦੀ ਛੁੱਟੀ ਉਹਨਾਂ ਨੂੰ।
ਹਾਂਜੀ ਹਾਂਜੀ।
ਹਾਂ, ਫਿਰ ਉਹ ਆਖਣਗੇ ਸਾਨੂੰ ਵੀ ਨਹੀਂ ਚਾਹ ਪਿਆਈ ਹੈਗੀ, ਵੀਰ ਜੀ ਆਖਣਗੇ। ਨਾਲੇ ਤੁਸੀਂ ਆ ਜਾਇਓ, ਦੋਵਾਂ ਨੂੰ ਚਾਹ
ਨਹੀਂ, ਕੋਈ ਨਾ ਜੀ।
ਠੀਕ ਹੈ ਜੀ।
ਪਿਆਵਾਂਗੇ।
ਠੀਕ ਹੈ ਜੀ। ਲੈ, ਵਿਚਾਰੇ ਕਿੰਨੇ ਚੰਗੇ ਨੇਗੇ। ਕੌਣ ਸੋਚਦਾ ਨਹੀਂ ਕਿਸੇ ਦੇ ਘਰ ਬਾਰੇ ਅੱਜ ਕੱਲ੍ਹ। ਚਾਹ ਤੇ ਇਨਵਾਈਟ ਕਰਕੇ ਗਏ ਨੇਗੇ। ਚੱਲ ਕੋਈ ਨਾ, ਜਦੋਂ ਆਏ ਇਹਨਾਂ ਨਾਲ ਫਿਰ ਕਰੂੰਗੀ ਗੱਲ। ਹੁਣ ਐ ਤਾਂ ਮੈਨੂੰ ਵੀ ਨਹੀਂ ਪਤਾ ਵੀ ਕਿਸੇ ਦਾ ਕਿਹੋ ਜਿਹਾ ਮਨ ਆ।
ਓਏ ਲੱਗ ਜਾ ਭਰਾਵਾ। ਓਹੋ ਯਾਰ, ਸਾਰਾ ਦਿਨ ਨਾ ਥੱਕ ਜਾਂਦੇ ਆ, ਕੀ ਕਰੀਏ ਯਾਰ। ਰੀਤਾ। ਉਹ ਕੀ ਗੱਲ? ਉਹ ਮੇਰਾ ਗੁਲਾਬ ਦਾ ਫੁੱਲ ਮੁਰਝਾਇਆ ਜਿਹਾ ਕਿਉਂ ਪਿਆ? ਉਹ ਕੀ ਗੱਲ ਹੋ ਗਈ ਜਨਾਬ? ਮੇਰੇ ਨਾਲ ਗੁੱਸੇ ਹੋ? ਬੋਲਦੇ ਕਿਉਂ ਨਹੀਂ?
ਜਾਓ ਜੀ, ਮੈਂ ਨਹੀਂ ਬੋਲਣਾ ਤੁਹਾਡੇ ਨਾਲ।
ਇਹੋ ਜੀ ਗੱਲ ਕੀ ਹੋ ਗਈ, ਬੋਲਣਾ ਨਹੀਂ? ਤਾਂ ਤੈਨੂੰ ਫਿਰ ਮੈਂ ਗੀਤ ਸੁਣਾਉਣਾ। ਗੱਡੀਏ ਨੀ ਦੇਰ ਨਾ ਕਰੀ, ਓਏ ਕਰ ਜਿੰਦੜੀ ਉਡੀਕੇ ਮੈਨੂੰ। ਗੱਡੀਏ ਨੀ ਦੇਰ ਨਾ ਕਰੀ, ਓ ਕਰ ਜਿੰਦੜੀ ਉਡੀਕੇ ਮੈਨੂੰ। ਓਏ ਰੀਤਾ, ਹੁਣ ਤਾਂ ਹੱਸ ਪਾ। ਹੋ ਰੀਤਾ, ਸੌਰੀ ਯਾਰ, ਅੱਜ ਨਾ ਮੇਰਾ ਮੋਟਰਸਾਈਕਲ ਪੈਂਚਰ ਹੋ ਗਿਆ, ਇਸ ਕਰਕੇ ਲੇਟ ਹੋ ਗਿਆ। ਨਾਲੇ ਮੇਰੀ ਗੱਲ ਸੁਣ, ਆਪਾਂ ਨਾ ਸਵੇਰੇ ਸਾਜਰੇ ਜਾਣਾ ਤੇਰੀ ਭੈਣ ਕੋਲੇ, ਨਾਲੇ ਮੇਰੀ ਸਾਲੀ ਕੋਲੇ। ਹੁਣ ਤਾਂ ਖੁਸ਼ ਹੋ ਜਾਓ ਜਨਾਬ।
ਚਲੋ ਕੋਈ ਨਾ, ਕਰਤਾ ਮਾਫ। ਨਾਲੇ ਮੇਰੀ ਗੱਲ ਸੁਣੋ ਜੀ ਇੱਕ।
ਓਏ ਹੁਣ ਕੀ ਹੋ ਗਿਆ ਮੇਰੇ ਗੁਲਾਬ ਦੇ ਫੁੱਲ ਨੂੰ?
ਹੁਣ
ਆ ਲੱਗਦਾ ਤੇਰੀ ਭੈਣ ਦਾ ਫੋਨ ਆ ਗਿਆ, ਕਰ ਗੱਲ।
ਹੈਲੋ, ਅਸੀਂ ਆਵਾਂਗੇ ਸਵੇਰੇ, ਤੁਸੀਂ ਕਾਹਤੋਂ ਦਿਮਾਗ ਖਾਂਦੇ ਹੋ? ਜਦੋਂ ਕਹਿਤਾ ਕਿ ਸਵੇਰੇ ਸਾਜਰੇ ਆ ਜਾਂਗੇ।
ਹੈਲੋ ਜੀ, ਇਹ ਜਗਸੀਰ ਬਾਈ ਦਾ ਨੰਬਰ ਹੈ?
ਇਹਨਾਂ ਨੂੰ ਕਹਿ ਵੀ ਜਲਦੀ ਆਵਾਂਗੇ।
ਹਾਂਜੀ ਹਾਂਜੀ।
ਕਰਾਇਓ ਗੱਲ।
ਉਹ ਕੀ ਹੋ ਗਿਆ ਹੁਣ, ਕਿਉਂ ਚੁੱਪ ਹੋ ਗਈ?
ਹਾਂ ਹਾਂ, ਸੁਣ ਲਓ ਤੁਸੀਂ ਫੋਨ।
ਹੈਲੋ, ਉਹ ਸਾਲੀ ਸਾਹਿਬਾ, ਅਸੀਂ ਸਵੇਰੇ ਜਲਦੀ ਆਵਾਂਗੇ।
ਓਏ ਸਾਲੀ ਦੀ ਜੱਜ ਬਾਈ, ਆਪਣੇ ਮਿੱਤਰ ਨੂੰ ਭੁੱਲ ਗਿਆ। ਉਹ ਬਾਈ ਸਿਕੰਦਰ ਬੋਲਦਾ ਮੈਂ।
ਉਹ ਬੱਲੇ ਬੱਲੇ ਬੱਲੇ, ਹੋਰ ਠੀਕ ਹੈ?
ਓਏ ਠੀਕ ਆ ਬਾਈ, ਮੈਂ ਨਾ ਬਾਈ ਸਵੇਰੇ ਜਲਦੀ ਆਉਣਾ ਤੇਰੇ ਕੋਲੇ, ਕੰਮ ਆ ਮੈਨੂੰ।
ਅੱਛਾ ਅੱਛਾ, ਤੁਸੀਂ ਐਂ ਕਰਿਓ, ਥੋੜਾ ਜਲਦੀ ਕਰਿਓ।
ਬਾਈ ਕੋਈ ਨਹੀਂ, ਕੋਈ ਨਹੀਂ, ਮੈਂ ਜਲਦੀ ਆਉਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਕੀ ਹੋ ਗਿਆ ਜੀ? ਕੌਣ ਸੀਗਾ?
ਰੀਤ, ਆਪਣਾ ਸਵੇਰੇ ਜਾਣਾ ਕੈਂਸਲ।
ਲੈ, ਹੁਣ ਕੀ ਹੋ ਗਿਆ?
ਮੇਰੀ ਗੱਲ ਤਾਂ ਸੁਣ ਲੈ ਗੁਲਾਬ ਦਿਆ ਫੁੱਲਾ, ਗੁੱਸੇ ਕਿਉਂ ਹੁੰਨਾ? ਸਵੇਰੇ ਨਾ ਮੇਰਾ ਦੋਸਤ ਸਿਕੰਦਰ ਆ ਰਿਹਾ ਹੈ।
ਜਗਸੀਰ।
ਸਿਕੰਦਰ, ਹੋਰ ਬਾਈ ਕੀ ਹਾਲ?
ਕਿਵੇਂ ਆ ਬਾਈ?
ਬਹੁਤ ਵਧੀਆ।
ਹੋਰ ਬਾਈ, ਠੀਕ ਹੋ?
ਹੋਰ ਬਾਈ?
ਹਾਂ, ਵਧੀਆ ਬਾਈ, ਵਧੀਆ। ਤੁਸੀਂ ਦੱਸੋ, ਠੀਕ ਹੋ?
ਬੈਠ, ਬਹੁਤ ਵਧੀਆ ਵਧੀਆ।
ਆ ਬੈਗ।
ਵਿਆਹ ਕਰਾ ਲਿਆ ਬਾਈ ਹੈ?
ਹਾਂ ਬਾਈ ਯਾਰ, ਤੈਨੂੰ ਪਤਾ ਹੈਗਾ ਯਾਰ, ਬੀਬੀ ਦੇ ਪਾਪਾ ਹਨਾ ਤੇਰੇ ਹੱਥਾਂ 'ਚ ਹੀ ਗਏ ਨੇ।
ਬਾਈ, ਮੈਨੂੰ ਤਾਂ ਦੱਸ ਦਿੰਦਾ।
ਵੀਰੇ ਯਾਰ, ਹੁਣ ਕੀ ਕਰੀਏ, ਮਜਬੂਰੀਆਂ ਹੈਗੀਆਂ ਸੀਗੀਆਂ।
ਇੱਕ ਗੱਲ ਆ ਬਾਈ, ਕਰਮਾਂ ਵਾਲਾ ਭਾਬੀ ਇੰਨੀ ਸੋਹਣੀ ਬਾਈ।
ਓਏ ਇਹ ਤਾਂ ਉਸ ਰੱਬ ਦੀ ਦਾਤ ਹੈ ਯਾਰ ਹਨਾ। ਵੈਸੇ ਬਹੁਤ ਸਿਆਣੀ ਹੈ ਯਾਰ, ਮੇਰਾ ਬਹੁਤ ਖਿਆਲ ਰੱਖਦੀ ਹੈ।
ਉਹ ਤਾਂ ਭਾਈ ਦਿਸੀ ਜਾਂਦੀ ਹੈ।
ਹਾਂ, ਤੇ ਮੈਨੂੰ ਐਂ ਦੱਸੋ ਵੀ ਤੂੰ ਕਿਵੇਂ?
ਉਹ ਬਾਈ, ਮੈਂ ਤਾਂ ਆ ਗਿਆ ਬਸ, ਹੁਣ ਐ ਸਮਝ ਲੈ ਵੀ ਮੈਂ ਹੁਣ ਇੱਥੇ ਹੀ ਰਹੂੰਗਾ।
ਇੱਥੇ ਹੀ ਰਹੇਗਾ?
ਕਿਉਂ ਬਾਈ, ਤਕਲੀਫ ਆ ਕੋਈ?
ਓਏ ਨਹੀਂ, ਐ ਤਾਂ ਆਪਾਂ ਬਚਪਨ ਦੇ ਦੋਸਤ ਐ। ਵੀ ਹੋ ਕੀ ਗਿਆ?
ਬਸ ਬਾਈ, ਮੇਰਾ ਕੋਈ ਚੱਕਰ ਆ, ਆਪਾਂ ਫੇਰ ਗੱਲ ਕਰਾਂਗੇ। ਹੁਣ ਮੈਂ ਇੱਥੇ ਹੀ ਰਹੂੰ ਤੇਰੇ ਕੋਲ ਕੁਛ ਟਾਈਮ।
ਕੋਈ ਗੱਲ ਨਹੀਂ।
ਠੀਕ ਹੈ।
ਤੇ ਰੀਤਾ,
ਹਾਂਜੀ।
ਆ ਦੋ ਕੱਪ ਚਾਹ ਦੇ ਬਣਾ ਦੇ।
ਕੋਈ ਨਾ, ਬਣਾਉਣੀ ਆ ਜੀ।
ਕਹਿੰਦੇ ਆ ਚਾਹ ਪੀਣੇ ਨਾਲੇ ਗੱਪਾਂ ਮਾਰਾਂਗੇ।
ਠੀਕ ਹੈ ਬਾਈ।
ਕੱਪੜੇ ਕੁੱਪੜੇ ਚੇਂਜ ਕਰਨੇ ਆ ਤਾਂ ਕਰ ਲੈ ਯਾਰ।
ਕੋਈ ਨਹੀਂ ਬਾਈ, ਮੈਂ ਲੈ ਕੇ ਆਇਆ ਨਾਲ।
ਅੱਛਾ, ਨਾਲ ਹੀ ਲੈ ਕੇ ਆਇਆ?
ਹਾਂ ਹਾਂ ਬਾਈ।
ਕੋਈ ਗੱਲ ਨਹੀਂ। ਤੇ ਤੇਰੇ ਮਾਈ ਬਾਪ ਕਿਵੇਂ ਨੇ?
ਬਸ ਬਾਈ, ਕੁਛ ਹੀ ਨਾ ਪੁੱਛਣ ਬਾਈ, ਫੇਰ ਦੱਸੂ ਮੈਂ ਤੂੰ, ਹੁਣ ਮੈਨੂੰ 10 ਮਿੰਟ ਰੁਕਣਾ।
ਯਾਰ ਤੈਨੂੰ ਇੰਨੀ ਟੈਨਸ਼ਨ ਜੀ ਕਿਉਂ ਆ ਯਾਰ?
ਉਹ ਬਾਈ, ਖੁਸ਼ ਨਹੀਂ ਹੈਗਾ, ਉਹ ਤੈਨੂੰ ਮਿਲਿਆ ਵਾਲੇ ਟਾਈਮ ਆ ਤਾਂ ਦੱਸ ਤੈਨੂੰ, ਖੁਸ਼ ਨਹੀਂ ਹੈਗਾ।
ਆ ਮੇਰੀ ਗੱਲ ਸੁਣਿਓ ਜੀ।
ਇੱਕ ਮਿੰਟ ਆਇਆ ਰੀਤਾ। ਹਾਂਜੀ ਜਨਾਬ।
ਮੈਂ ਤਾਂ ਇਹ ਕਹਿੰਦੀ ਸੀ ਵੀ ਇਹ ਕੌਣ ਆਗਾ?
ਰੀਤ, ਇਹ ਨਾ ਮੇਰੇ ਬਚਪਨ ਦਾ ਦੋਸਤ ਹੈ।
ਅੱਛਾ ਅੱਛਾ।
ਹਾਂ, ਅਸੀਂ ਇਕੱਠੇ ਖੇਡਦੇ ਹੁੰਦੇ ਸੀ, ਇਕੱਠੇ ਪੜ੍ਹਦੇ ਹੁੰਦੇ ਸੀਗੇ ਤੇ ਵਧੀਆ ਮੌਜਾਂ ਲੈਂਦੇ ਸੀ, ਨਜ਼ਾਰੇ ਲੈਂਦੇ ਸੀ।
ਅੱਛਾ, ਚਲੋ ਵਧੀਆ, ਕੋਈ ਗੱਲ ਨਹੀਂ, ਮਿਲ ਜੂਗਾ ਤੁਹਾਨੂੰ ਹਨਾ।
ਹੂੰ, ਹੂੰ।
ਤੇ ਮੈਂ ਤਾਂ ਇਹ ਕਹਿੰਦੀ ਸੀ ਤਾਂ ਬੈਗ ਲੈ ਕੇ ਆਇਆ।
ਉਹ ਬੈਗ ਤਾਂ ਲੈ ਕੇ ਆਇਆ, ਇਹ ਇੱਥੇ ਹੀ ਰਹੂਗਾ।
ਇੱਥੇ ਹੀ ਰਹੂਗਾ?
ਹਾਂ।
ਕਿਉਂ, ਇੱਥੇ ਕਾਹਤੋਂ ਰਹੂਗਾ?
ਉਹ ਯਾਰ ਰੀਤ, ਤੂੰ ਗੱਲ ਨਹੀਂ ਸਮਝਦੀ। ਜਿਵੇਂ ਇਹ ਬਚਪਨ 'ਚ ਮੇਰੇ ਵਿੱਚ ਮੇਰਾ ਪੂਰਾ ਖਿਆਲ ਰੱਖਦਾ ਸੀ ਨਾ।
ਉਹ ਤਾਂ ਮੈਂ ਮੰਨਦੀ ਹਾਂ ਜੀ, ਦੇਖੋ ਬਚਪਨ 'ਚ ਤਾਂ 100 ਗੱਲਾਂ ਹੋ ਜਾਂਦੀਆਂ ਨੇ। ਐ ਤਾਂ ਹੁਣ ਮੇਰੀਆਂ ਵੀ ਕਈ ਫਰੈਂਡਾਂ ਨੇਗੀਆਂ, ਬਚਪਨ 'ਚ ਤਾਂ ਇਕੱਠੇ ਹੀ ਖੇਡਦੇ ਆਗੇ ਸਾਰੇ। ਹੁਣ ਜਿਉਂ-ਜਿਉਂ ਬੰਦਾ ਵੱਡਾ ਹੋ ਜਾਂਦਾ, ਫਿਰ ਆਪਣੀਆਂ ਕਬੀਲਦਾਰੀਆਂ ਦੇ ਵਿੱਚ ਬੰਦਾ ਫਸ ਜਾਂਦਾ ਹਨਾ। ਪਰ ਇਹ ਇੱਥੇ ਕਿਉਂ ਰਹਿਣਗੇ, ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗੀ।
ਰੀਤ, ਮੈਂ ਤੈਨੂੰ ਦੱਸਦਾ ਐ, ਮੇਰੀ ਗੱਲ ਧਿਆਨ ਨਾਲ ਸੁਣ। ਕਈ ਵਾਰ ਬੰਦੇ ਤੇ ਮੁਸੀਬਤ ਹੁੰਦੀ ਹੈ, ਜੇ ਆਪਾਂ ਇਹਦਾ ਮੁਸੀਬਤ ਤੇ ਨਹੀਂ ਸਾਥ ਦੇਵਾਂਗੇ, ਫਿਰ ਕਿੱਥੋਂ ਦੇਵਾਂਗੇ?
ਹਾਂ, ਉਹ ਤਾਂ ਤੁਹਾਡੀ ਗੱਲ ਸਹੀ ਆ ਨਾ।
ਉਹ ਬਾਕੀ ਆਇਆ ਗੱਲ ਆ, ਮੈਂ ਇਹਨੂੰ ਬਹਿ ਕੇ ਪੁੱਛ ਲੂੰਗੀ ਬਾਈ ਹੋਇਆ ਕੀ ਹੈ।
ਚਲੋ ਕੋਈ ਨਾ, ਹਜੇ ਤਾਂ ਪੁੱਛਿਓ ਨਾ, ਕਿਉਂਕਿ ਬੰਦੇ ਨੂੰ ਫਿਰ ਨਾ ਕਈ ਵਾਰੀ ਬੰਦਾ ਮਾਈਂਡ ਕਰ ਜਾਂਦਾ ਵੀ ਮੈਂ ਹੁਣ ਤਾਂ ਆਇਆ, ਮੈਨੂੰ ਪੁੱਛਣ ਲੱਗ ਗਏ। ਇਹ ਤਾਂ ਹੈ, ਜਦੋਂ ਕਿਸੇ ਤੇ ਮੁਸੀਬਤ ਪੈਂਦੀ ਆ, ਉਹ ਤਾਂ ਆਪਣੇ ਤੇ ਵੀ ਪੈ ਸਕਦੀ ਹੈ। ਇਹ ਨਹੀਂ ਪਤਾ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਵੇ, ਹਨਾ?
ਉਹ ਵਾਹ ਓਏ ਗੁਲਾਬ ਦੇ ਫੁੱਲਾ, ਮੈਨੂੰ ਤਾਂ ਇੱਥੋਂ ਇਹੀ ਉਮੀਦ ਸੀ। ਨਹੀਂ ਅੱਜ ਕੱਲ੍ਹ ਦੀਆਂ ਤੀਵੀਆਂ ਮੱਚ ਸੜ ਜਾਂਦੀਆਂ ਨੇ।
ਚਲੋ ਕੋਈ ਨਾ, ਪਹਿਲਾਂ ਤੁਸੀਂ ਉਹਨਾਂ ਨੂੰ ਐ ਪੁੱਛ ਲਓ ਵੀ ਨਾ ਰੋਟੀ ਰੋਟੀ ਤਾਂ ਨਹੀਂ ਖਾਣੀ, ਮੈਂ ਰੋਟੀ ਬਣਾਉਂਦਾ, ਚਾਹ ਤਾਂ ਰੱਖੀ ਪਈ ਆ।
ਠੀਕ ਆ।
ਹਾਂ।
ਹੋਰ ਦੱਸ ਸਿਕੰਦਰ।
ਹੋ ਬਾਈ, ਕੀ ਕਹਿੰਦੀ ਭਰਜਾਈ?
ਓਏ ਭਰਜਾਈ ਨੇ ਕੀ ਕਹਿਣਾ ਹੈ, ਉਹ ਤਾਂ ਐਂ ਕਹਿੰਦੀ ਸੀ ਵੀ ਮੈਂ ਰੋਟੀ ਬਣਾਵਾਂ ਪਹਿਲਾਂ ਕਿ ਚਾਹ ਪੀਣਗੇ?
ਉਹ ਨਹੀਂ ਬਾਈ, ਰੋਟੀ ਨਹੀਂ ਖਾਣੀ।
ਹਾਂ।
ਰੋਟੀ ਤਾਂ ਫੇਰ ਖਾਵਾਂਗੇ, ਚਾਹ ਪੀਵਾਂਗੇ।
ਚੱਲ ਕੋਈ ਗੱਲ ਨਹੀਂ, ਚਾਹ ਤਾਂ ਬਣਦੀ ਹੈ। ਮੈਨੂੰ ਐਂ ਦੱਸ ਵੀ ਹੋਰ ਠੀਕ ਠਾਕ ਆ, ਵਧੀਆ?
ਵਧੀਆ ਬਾਈ।
ਨਹੀਂ ਯਾਰ, ਅਚਾਨਕ ਮੈਨੂੰ ਕੋਈ ਗੱਲ ਤਾਂ ਦੱਸ। ਮੈਂ ਤਾਂ ਤੇਰੀ ਭਰਜਾਈ ਨੂੰ ਐਂ ਕਹਿੰਦਾ ਸੀਗਾ, ਉਹ ਕਹਿੰਦੀ ਵੀ ਇਹਦਾ ਮੂੰਹ ਜਾਂ ਐਂ ਕਮਲਾਇਆ ਜਾਊਗਾ ਪਿਆ, ਕੋਈ ਗੱਲਬਾਤ ਹੁੰਦੀ ਹੈ ਸੋ ਪੁੱਛ ਲਓ।
ਉਹ ਬਾਈ, ਕੋਈ ਖਾਸ ਗੱਲ ਨਹੀਂ, ਤੂੰ ਡਰ ਨਾ।
ਹਾਂ।
ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ।
ਵੈਸੇ ਤੂੰ ਬੜਾ ਹਰਾਮੀ ਹੈ, ਬਚਪਨ ਵਿੱਚ ਵੀ ਤੂੰ ਐਂ ਹੀ ਕਰਦਾ ਹੁੰਦਾ ਸੀ ਯਾਰ।
ਉਹ ਬਾਈ ਨਹੀਂ, ਮੈਂ ਤਾਂ ਉਹੀ ਰਹਿਣਾ ਬਸ ਤੇਰੇ ਕੋਲ, ਦਿਲ ਕਰਿਆ ਯਾਰ।
ਉਹ ਯਾਰ ਬਾਈ, ਆਹ ਘਰ ਵੀ ਤੇਰੀ ਹੈ, ਸਾਰਾ ਕੁਝ ਤੇਰੀ ਆ।
ਇੰਨੇ ਸਾਲਾਂ ਬਾਅਦ ਇਕੱਠੇ ਹੋਏ। ਉਹ ਨਹੀਂ ਬਾਈ, ਐ ਤਾਂ ਮੈਨੂੰ ਮਾਣ ਆ ਤੇਰੇ।
ਹਾਂ ਠੀਕ ਹੈ ਨਾ, ਇਹੋ ਜਿਹੀ ਗੱਲ ਨਹੀਂ ਹੈਗੀ, ਜਿੰਨਾ ਟਾਈਮ ਮਰਜ਼ੀ ਰਹਿ।
ਉਹ ਹੁਣ ਤੂੰ ਗੱਲਾਂ ਕਰੀ ਜਾਏਗਾ ਕਿ ਚਾਹ ਪਿਆਏਗਾ ਵੀ?
ਵੈਸੇ ਯਾਰ ਮੈਂ ਉਹ ਚਾਹ ਵੀ ਪਿਆਉਣਾ। ਵੈਸੇ ਯਾਰ ਜਿਹੀ ਜਿਹੀ ਤੇਰੀ ਭਰਜਾਈ ਹੈ ਨਾ, ਇਹੋ ਜਿਹੀ ਪਰਮਾਤਮਾ ਦੇ।
ਉਹ ਬਾਈ, ਮੈਂ ਤਾਂ ਆਪ ਦੁਆਵਾਂ ਕਰੀ ਜਾਂਦਾ ਵੀ ਮੈਨੂੰ ਵੀ ਇਹੋ ਜਿਹੀ ਮਿਲ ਜੇ।
ਹਾਂ, ਬਹੁਤ ਯਾਰ ਮੇਰਾ ਖਿਆਲ ਰੱਖਦੀ ਹੈ, ਬਹੁਤ ਸਿਆਣੀ ਹੈ ਯਾਰ।
ਬਾਈ ਕਰਮ ਵਾਲਾ, ਮੋਤੀ ਪੁੰਨ ਕਰੇ ਹੋਣੇ ਕਿਤੇ ਨਾ।
ਇਹ ਤਾਂ ਯਾਰ ਉਹ ਦਾਤੇ ਨੂੰ ਪਤਾ ਹੈ ਨਾ, ਆਪਾਂ ਅੱਜ ਤੱਕ ਕਿਸੇ ਨਾਲ ਬੇਈਮਾਨੀ ਕੀਤੀ ਨਹੀਂ ਬਾਈ, ਠੀਕ ਹੈ ਨਾ?
ਉਹ ਤਾਂ ਬਾਈ ਪਤਾ ਤੇਰਾ।
ਹਾਂ, ਤੇ ਆਪਾਂ ਵਧੀਆ, ਮਤਲਬ ਪਰਮਾਤਮਾ ਨੇ ਆਪਣੀ ਵਧੀਆ ਸੁਣੀ ਹੋਈ ਹੈ।
ਤੂੰ ਬਾਈ ਬਣ ਕੇ ਹੁਣ ਚਾਹ ਲਿਆ ਪਹਿਲਾਂ, ਆਪਾਂ ਫਿਰ ਬਹਿ ਕੇ ਗੱਲਾਂ ਕਰਦੇ ਹਾਂ ਬਾਕੀ।
ਚੱਲ ਠੀਕ ਹੈ ਯਾਰ। ਉਹ ਸਿਕੰਦਰ, ਲੈ ਤੇਰੀ ਭਰਜਾਈ ਚਾਹ ਲੈ ਕੇ ਆ ਗਈ, ਗਰਮ ਗਰਮ ਚਾਹ ਪੀ ਯਾਰ।
ਠੀਕ ਹੈ ਬਾਈ।
ਆ ਲਓ ਜੀ, ਆ ਲਓ ਜੀ, ਗਰਮ ਆ ਜੀ ਚਾਹ।
ਹੈਲੋ, ਕਿੱਧਰ ਖੋ ਜਾਣਾ ਯਾਰ?
ਹਾਂ ਬਾਈ। ਹਾਂ ਬਾਈ, ਕਿਤੇ ਨਹੀਂ, ਇੱਥੇ ਹੀ ਆ ਤੇਰੇ ਕੋਲ ਹੀ ਆ।
ਚਾਹ ਦੇਖ ਵੀ
ਚਾਹ ਬਾਈ, ਭਾਬੀ ਜੇ ਇੰਨੀ ਆਪ ਵਧੀਆ ਨਾ, ਉਨੀ ਵਧੀਆ ਚਾਹ ਬਣਾਈ ਆ।
ਬਹੁਤ ਘੈਂਟ ਯਾਰ। ਤੇ ਇੱਕ ਆਪਣੇ ਨਾਲ ਉਹ ਪੜਦਾ ਹੁੰਦਾ ਸੀਗਾ ਯਾਰ, ਕੀ ਨਾਮ ਸੀ ਉਹਦਾ ਯਾਰ?
ਉਹ ਹਾਂ।
ਲਾਡੀ ਨਹੀਂ, ਲਾਡੀ। ਹਾਂ।
ਬਾਈ, ਮੈਨੂੰ ਤਾਂ ਮਿਲੀ ਨਹੀਂ ਕਦੇ ਉਹ।
ਉਹ ਤੈਨੂੰ ਨਹੀਂ ਮਿਲਿਆ, ਉਹ ਇੱਕ ਦਿਨ ਮੈਨੂੰ ਘਰੇ ਮਿਲ ਕੇ ਗਿਆ।
ਅੱਛਾ ਬਾਈ, ਕੀ ਕਰਨ ਲੱਗਾ ਹੁਣ ਉਹ ਅੱਜ ਕੱਲ?
ਉਹ ਲਾਡੀ ਤਾਂ ਤੈਨੂੰ ਪਤਾ ਕੀ ਕੰਮ ਕਰਦਾ?
ਮੈਨੂੰ ਤਾਂ ਮਿਲੀ ਨਹੀਂ ਬਾਈ ਕਦੇ ਉਹ।
ਮਾਂ ਦੇ ਪੁੱਤਾ, ਉਹਨੇ ਤਾਂ ਧੁੰਮਾਂ ਮਚਾ ਰੱਖੀਆਂ ਨੇ।
ਕੀ ਕਰਦਾ ਬਾਈ ਇਹੋ ਜਿਹਾ?
ਉਹ ਤਾਂ ਵੀਡੀਓ ਇੰਨੀਆਂ ਵਧੀਆ ਸ਼ੂਟ ਕਰਦਾ, ਇੰਨੀਆਂ ਵਧੀਆ ਸ਼ੂਟ ਕਰਦਾ ਤੇ ਐਡੀਟਿੰਗ ਮਾਂ ਦੇ ਪੁੱਤਾ ਬੱਲੇ ਬੱਲੇ ਕਰਾ ਰੱਖੀ ਉਹਨੇ ਮਾਨਸਾ 'ਚ।
ਅੱਛਾ ਬਾਈ।
ਹਾਂ, ਰਾਜੂ ਨੂੰ ਜਾਣਦਾ ਮਾਨਸਾ ਵਾਲੇ ਨੂੰ?
ਹਾਂ ਬਾਈ।
ਉਹਨੇ ਤਾਂ ਆਪ ਧਮਾਲ ਪਾ ਰੱਖੀ ਆ ਪਤੰਦਰਾ।
ਉਹਦੇ ਨਾਲ ਕੰਮ ਕਰਦਾ ਬਾਈ?
ਲੈ ਯਾਰ, ਇਕੱਠੇ ਦਾ ਕੰਮ ਕਰਦੇ ਨੇ ਉਹ, ਤੈਨੂੰ ਪਤਾ ਨਹੀਂ?
ਹੋ ਚੱਲ ਬਾਈ, ਵਧੀਆ ਖੁਸ਼ੀ ਹੋਈ ਨਾ, ਕੋਈ ਯਾਰ ਦੋਸਤ ਆਪਣਾ ਜ਼ਿੰਦਗੀ 'ਚ ਕਾਮਯਾਬ ਹੋਇਆ ਨਾ, ਆਪਣੇ ਵਾਸਤੇ ਇੰਨੀ
ਮੇਰੇ ਦਿਲ ਨੂੰ ਨਾ ਸਕੂਨ ਆ ਗਿਆ, ਮਾਂ ਦੇ ਪੁੱਤਾ ਸ਼ਾਰਟ ਸੂਟ ਉਹ ਬਾਹਲੇ ਘੈਂਟ ਕੱਢਦਾ ਯਾਰ।
ਚੱਲ ਬਾਈ, ਮਿਲਾਂਗੇ ਕਦੇ ਆਪਾਂ।
ਓਏ ਉਹ ਤੈਨੂੰ ਮੈਂ ਦੱਸਦਾ, ਇੱਕ ਦਿਨ ਤੇਰੀ ਭਰਜਾਈ ਸੀਗੀ, ਕਹਿੰਦੀ ਜੀ ਰੀਲਾਂ ਬਣਾਉਣੀਆਂ ਨੇ।
ਅੱਛਾ। ਅੱਛਾ।
ਕਹਿੰਦੀ, ਮੈਂ ਕਿਹਾ ਫਿਰ ਮੇਰਾ ਮਿੱਤਰ ਹੈਗਾ ਲਾਡੀ, ਤੇ ਮੈਂ ਲਾਡੀ ਨੂੰ ਬਣਾ ਕੇ ਤੈਨੂੰ ਦਿਖਾਉਂ ਫੋਨ ਤੇ, ਬਾਹਲੀਆਂ ਘੈਂਟ ਰੀਲਾਂ ਬਣਾਈਆਂ ਉਹਨੇ।
ਅੱਛਾ ਬਾਈ, ਚੱਲ ਬਾਈ, ਚਾਹ ਪੀ ਆਪਾਂ ਫੇਰ ਦੇਖਦੇ ਆ ਰੀਲਾਂ।
ਇੱਕ ਗੱਲ ਹੋਰ ਵੀ ਸੁਣ ਤਾਂ ਲੈ ਯਾਰ, ਰਾਜੂ ਮਾਨਸ ਵਾਲੇ ਨੂੰ ਵੀ ਮਿਲਾਉਂ ਮੈਂ ਤੈਨੂੰ, ਬਾਹਲੀ ਤਕੜੀ ਟੀਮ ਬਣਾ।
ਮਿਲ ਲਾਂਗੇ ਬਾਈ ਜ਼ਰੂਰ। ਉਹ ਬਾਈ ਤੇਰੇ ਕੋਲ ਹੀ ਆਉਣਾ, ਜਿਹਨੇ ਜਿਹਨੂੰ ਮਰਜ਼ੀ ਮਿਲਾਈ ਜੀ, ਸਭ ਨੂੰ ਮਿਲ ਲਾਂਗੇ।
ਠੀਕ ਹੈ ਬਾਈ।
ਬੰਦਾ ਬਾਹਰ ਤਾਂ ਖੁੱਲਾ ਪਿਆ ਤਾਂ ਘਰੇ ਹੋ ਜਸਸੀਰ। ਜਸਸੀਰ,
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ? ਹਾਂ, ਵਧੀਆ ਵਧੀਆ ਜੀ। ਆ ਜਾਓ, ਬਹਿ ਜਾਓ, ਮੈਂ ਮੰਜਾ
ਜਸਸੀਰ,
ਬਹਿ ਜਾਓ ਜੀ।
ਜਸਸੀਰ ਹੈ ਕਿ
ਹਾਂਜੀ, ਇੱਥੇ ਹੀ ਨੇਗੇ, ਬਸ ਪਿੰਡ 'ਚ ਗਏ ਹੋਏ ਨੇਗੇ, ਆਉਣ ਵਾਲੇ ਹੀ ਹੋਣਗੇ।
ਛੁੱਟੀ ਹੈ? ਮੈਂ ਅੱਜ ਘਰੇ ਹੋਣੀ।
ਹਾਂਜੀ ਹਾਂਜੀ, ਹੈਗੇ ਤਾਂ ਘਰੇ ਹੀ ਨੇਗੇ।
ਅੱਛਾ, ਹੋਰ ਦੀਦੀ ਸਾਰੇ ਠੀਕ ਨੇ? ਵਧੀਆ।
ਸਾਰੇ ਵਧੀਆ, ਤੁਸੀਂ ਦੱਸੋ?
ਇੱਕ ਤਾਂ ਸਮਾਨ ਸਮੂਨ ਸਾਰੇ ਲਈ ਬੈਠੇ ਭਾਈ, ਆਏ ਨਹੀਂ।
ਉਹ ਹੀ ਟਾਈਮ ਜਿਹਾ ਨਹੀਂ ਲੱਗਿਆ, ਬਸ ਥੋੜ੍ਹਾ ਜਿਹਾ ਕੰਮ 'ਚ ਉਲਝ ਗਏ ਸੀਗੇ।
ਇਹ ਮੁੰਡਾ ਕੌਣ ਹੈਗਾ?
ਇਹ ਤਾਂ ਹੀ ਇਹਨਾਂ ਦੇ ਦੋਸਤ
ਦੋਸਤ।
ਹੋਰ ਸੁਣਾਓ ਜੀ ਸਾਰੇ?
ਆ ਗਏ ਜੀ।
ਸਤਿ ਸ਼੍ਰੀ ਅਕਾਲ ਭਰਜਾਈ।
ਹੋਰ ਜਸਸੀਰ,
ਅੱਛਾ।
ਹਾਂ, ਠੀਕ ਠਾਕ ਬਾਈ, ਵਧੀਆ।
ਇਹ ਤੁਹਾਡਾ ਕੰਮ ਕਰ
ਹਾਂ ਹਾਂ, ਵਧੀਆ ਬਾਈ, ਹੋਰ ਦੱਸੋ?
ਵਧੀਆ।
ਦੀਦੀ ਨੂੰ ਅਸੀਂ ਚਾਹ ਪਿਆਉਣ ਤੇ ਲੈਣ ਆਏ ਸੀ ਵੀਰ ਜੀ।
ਅੱਛਾ ਅੱਛਾ, ਕੋਈ ਗੱਲ ਨਹੀਂ। ਸਾਡੇ ਨਾ ਦੱਸਤਾ ਸੀ ਤੁਸੀਂ?
ਹਾਂ, ਮੈਂ ਕਹਤਾ ਵੀ ਦੋਸਤ ਇਹਨਾਂ ਦੇ ਆਏ ਹੋਏ।
ਉਹ ਮੇਰਾ ਦੋਸਤ ਆਇਆ ਹੋਇਆ ਹੈਗਾ।
ਅੱਛਾ ਵੀਰ ਜੀ।
ਭਰਜਾਈ, ਚਾਹ ਦਾ ਕੀ ਹੈ, ਇੱਧਰ ਵੀ ਤੁਹਾਡੀ ਹੈ, ਉੱਧਰ ਵੀ ਸਾਡੀ ਹੈ, ਕਿਉਂ ਬਾਈ?
ਹਾਂ, ਉਹ ਤਾਂ ਹੈ ਵੀਰ ਜੀ, ਆਏ ਵੀ ਅੱਜ ਕੱਲ੍ਹ ਆਪਣੇ ਰਿਵਾਜ ਹੈ ਨਾ, ਫਿਰ ਕੱਲ੍ਹ ਨੂੰ ਕੋਈ ਸ਼ਰੀਕ ਮਿਹਣਾ ਮਾਰਦੇ ਵੀ ਤੂੰ ਪੀ ਲਈ ਸਾਡੇ ਤੇ ਤੈਨੂੰ ਪਿਆਈ ਨਹੀਂ ਚਾਹ।
ਨਾ ਨਾ, ਇਹੋ ਜੀ ਕੋਈ ਗੱਲ ਨਹੀਂ, ਆਪਣੀ ਘਰ ਵਾਲੀ ਗੱਲ ਹੈ, ਠੀਕ ਹੈ ਨਾ ਬਾਈ? ਤੂੰ ਕਿਵੇਂ ਆਏ ਜੇ ਉਦਾਸ ਜਿਹਾ ਬੈਠਾ ਕੁਛ ਨਾ?
ਨਹੀਂ, ਅਰਦਾਸ ਤਾਂ ਕਰੂੰਗਾ ਮੈਂ ਤਾਂ ਖੁਸ਼ਾ ਭਰਜਾਈ ਨੂੰ ਦੇਖ ਕੇ ਉਹੀ।
ਨਾ ਨਾ, ਭਰਜਾਈ ਬਣ ਕੇ ਦੇਖੀ ਜਾਂਦਾ।
ਚੱਲ ਵਧੀਆ ਗੱਲ ਹੈ ਯਾਰ।
ਕੋਈ ਨਾ, ਜਿੱਦਨੇ ਫੇਰ ਘਰੇ ਹੋਣਗੇ, ਛੁੱਟੀ ਹੋਊਗੀ, ਉਦਨੇ ਪੱਕਾ ਆਵਾਂਗੇ ਅਸੀਂ।
ਹਾਂ, ਤੇ
ਠੀਕ ਹੈ ਜੀ।
ਹਾਂ ਜੀ ਹਾਂ।
ਤੂੰ ਰੀਤ, ਤੁਸੀਂ ਚਾਹ ਦਿੱਤੀ ਇਹਨਾਂ ਨੂੰ?
ਹਾਂ, ਮੈਂ ਬਣਾਉਣੀ ਆ ਚਾਹ, ਉਹਦਨੇ
ਮੈਂ ਨਹੀਂ ਨਹੀਂ, ਚਾਹ
ਨਹੀਂ, ਇਹ ਤਾਂ ਚਾਹ ਪੀ
ਵੀ ਨਹੀਂ ਪੀ ਕੇ ਗਏ।
ਪੀ ਕੇ ਆਏ ਸੀਗੇ,
ਕੇ ਤੇ ਸੋਨੂੰ ਪਿਉਣੀ ਸੀਗੀ ਚਾਹ।
ਦੇਖੋ, ਆਪ ਉਹਦਨੇ ਵੀ ਨਹੀਂ ਪੀ ਕੇ ਗਏ ਜਦੋਂ ਕਹਿਣ ਆਏ ਸੀਗੇ।
ਅਸੀਂ ਸੋਨੂੰ ਪਿਆਉਣੀ ਹੈਗੀ। ਹਾਂ, ਕੋਈ ਨਾ ਕੋਈ ਨਾ।
ਇਹ ਤਾਂ ਬਾਈ ਤੁਹਾਡੀ ਗਲਤ ਗੱਲ ਹੈ।
ਤੇ ਮੈਂ ਕਹਿੰਦਾ ਸਾਡੇ ਪੀ ਕੇ ਨੂੰ ਦੇਖ ਤਾਂ ਭਾਈ ਪੀਂਦੇ ਨਹੀਂ ਉਹਨਾਂ ਚਿਰ।
ਚਾਹ ਵੇ ਚੰਗਾ ਫਿਰ ਮੈਂ ਲਿਆ ਦੋ ਚਾਹ, ਕੋਈ ਗੱਲ ਨਹੀਂ।
ਲੈ ਚਲੋ, ਮੈਂ ਬਣਾਉਣੀ ਆ, ਬੈਠੋ ਤੁਸੀਂ, ਗੱਲਾਂ ਮਾਰੋ।
ਤੇ ਹੋਰ ਭਰਜਾਈ ਠੀਕ ਆ?
ਹਾਂ, ਵਧੀਆ, ਠੀਕ ਠਾਕ।
ਤੇ ਆਪਣਾ ਉਹ ਮੁੰਡੇ ਨੇ ਜਾਣਾ ਸੀ ਬਾਹਰ?
ਜਾਣਾ ਵੀਰ ਜੀ, ਆਇਓ, ਹਾਂ, ਪਾਠ ਕਰਾਵਾਂਗੇ ਆਪਾਂ।
ਅੱਛਾ ਅੱਛਾ, ਹਾਂ ਚਲੋ ਵਧੀਆ ਗੱਲ ਆ, ਵਧਾਈਆਂ ਬਾਈ ਤੁਹਾਨੂੰ।
ਮਹਾਰਾਜ ਸਾਹਿਬ ਨੂੰ ਦਾ ਵੀਜ਼ਾ ਤਾਂ ਆ ਗਿਆ ਬਸ।
ਆ ਗਿਆ ਵੀਜ਼ਾ?
ਹਾਂ, ਟਿਕਟ ਹੀ ਲੈਣੀ ਆ ਬਸ, ਲੈ ਲਾਂਗੇ।
ਅੱਛਾ ਅੱਛਾ।
ਤੇ ਬਸ ਉਹਨੂੰ ਸੱਦਾਂਗੇ ਤੇ ਤਾਂ ਨਹੀਂ ਭੇਜਦੇ ਹੁਣ।
ਉਹਦੇ ਨਾਲ ਕਿਤੇ ਕਹਿ ਦੀ ਵੀ ਦੀਦੀ ਆਉਂਦੇ ਨਹੀਂ ਹੈਗੇ।
ਓਏ ਐਂ ਕਰੋ ਫਿਰ, ਆਪਾਂ ਉੱਦਾਂ ਹੀ ਰੱਖ ਲਾਂਗੇ ਪਾਰਟੀ, ਨਾਲ ਅਸੀਂ ਚਾਹ ਪੀ ਆਵਾਂਗੇ।
ਉਹ ਵੀ ਠੀਕ ਆ।
ਫਿਰ ਤੁਸੀਂ ਆ ਕਹਿੰਦੇ ਤੁਹਾਡੇ ਪ੍ਰੋਗਰਾਮ ਬਣਿਆ ਬਣਾਇਆ ਤੁਹਾਨੂੰ ਤਾਂ ਚਾਹ ਪਿਆਈ ਹੈ,
ਹਾਂ,
ਨਾ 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 ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਪੈਸ਼ਲ ਨਹੀਂ ਪਿਆਈ ਹੈਗੀ।
ਹੋਰ ਦੱਸੋ?
ਵਧੀਆ ਵੀਰ ਜੀ।
ਵਧੀਆ ਬਾਈ।
ਹਾਂ, ਵਧੀਆ, ਠੀਕ ਠਾਕ।
ਭਰਜਾਈ ਤਾਂ ਬਹੁਤ ਵਧੀਆ ਸੁਭਾਅ ਦੀ ਆ।
ਇਹ ਤਾਂ ਵੀਰੇ ਰੱਬ ਦੀਆਂ ਦਾਤਾਂ ਨੇ।
ਮੈਂ ਤਾਂ ਦੂਜੀ ਵਾਰ ਆਇਆ ਤੇ ਕੋਈ ਮੱਥੇ ਵੱਟ ਨਹੀਂ ਪਾਉਂਦੀ, ਦੇਖ ਕੇ ਕਹਿੰਦੇ ਚਾਹ ਬਣਾਈਏ ਹੋਰ ਪੂਰਾ ਵਧੀਆ।
ਅੱਛਾ।
ਮੈਨੂੰ ਤਾਂ ਭਾਈ ਵਧੀਆ ਲੱਗਦੀ ਆ, ਫਿਰ ਤੈਨੂੰ ਪਤਾ ਹੋਊ।
ਉਹ ਯਾਰ ਵੀਰੇ, ਇਹ ਤਾਂ ਰੱਬ ਦੀਆਂ ਦਾਤਾਂ ਨੇ ਹਨਾ, ਜਿਵੇਂ ਤੈਨੂੰ ਤੇਰੇ ਘਰ ਵਾਲੀ ਇੰਨੀ ਵਧੀਆ ਦਿੱਤੀ ਆ ਜਾਂਦੇ ਹਨਾ।
ਸਾਡੀ ਭੈਣ ਵੀ ਸਾਡੇ ਵਰਗੀ ਹੈ ਨਾ ਫਿਰ, ਹਾਂ ਪਤਾ ਲੱਗਦੀ ਹੈ ਵੀਰ ਜੀ।
ਇਹ ਗੱਲ ਆ। ਹਾਂਜੀ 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 ਹਾਂਜੀ, ਇਹ ਤਾਂ ਹੁੰਦੀ ਹੈ ਜੀ। ਹਾਂ
ਹਾਂ।
ਨਹੀਂ, ਪੜ੍ਹੀ ਲਿਖੀ ਤੇ ਬਹੁਤ ਸਿਆਣੀ ਆ।
ਹਾਂ, ਇਹ ਤਾਂ ਗੱਲ ਹੈਗੀ ਹੈ ਬਾਈ। ਤੇ ਕੋਈ ਗੱਲ ਨਹੀਂ, ਅਸੀਂ ਜ਼ਰੂਰ ਆਵਾਂਗੇ, ਠੀਕ ਹੈ ਨਾ?
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ, ਕੋਈ ਨੀ।
ਉਧਰ ਵੀ ਆਪਣਾ ਹੀ ਘਰ ਆ ਬਾਈ।
ਮੇਰੀ ਗੱਲ ਸੁਣ, ਕਿਤੇ ਐ ਨਾ ਕਹਿੰਦੀ ਮੁੰਡੇ ਨੂੰ ਭੇਜਦੇ ਆ, ਉੱਦੇ ਚਾਹ ਪਾਣੀ ਪੀ ਲੋ, ਅਸੀਂ ਤਾਂ ਉਵੇਂ ਵੀ ਖੁਸ਼ ਆ ਤੁਹਾਡੇ ਤੇ।
ਹਾਂ। ਉਹ ਨਹੀਂ ਯਾਰ ਬਾਈ, ਮੁੰਡਾ ਤੇਰਾ ਨਹੀਂ ਸਾਡਾ ਵੀ ਆ ਯਾਰ, ਕੁਛ ਲੱਗਦਾ।
ਫੇਰ ਤਾਂ ਬਾਈ ਬਾਹਲੀ ਵਧੀਆ ਗੱਲ ਆ।
ਹਾਂ ਹਾਂ, ਠੀਕ ਹੈ ਨਾ।
ਚੱਲ ਚੱਲੀਏ ਆਪਾਂ ਫਿਰ।
ਉਹ ਨਾ ਨਾ ਬਾਈ, ਚਾਹ ਪੀ ਕੇ ਜਾਓ ਯਾਰ, ਐਂ ਕਿਵੇਂ।
ਲੈ ਰੋਟੀ ਤਾਂ ਬਣ ਗਈ, ਇਹਨਾਂ ਨੂੰ ਕਹਿ ਦੇਵਾਂ ਵੀ ਰੋਟੀ ਖਾ ਲਓ। ਆ ਗੱਲ ਸੁਣੋ ਜੀ, ਰੋਟੀ ਖਾ ਲੈਂਦੇ ਤੁਸੀਂ, ਰੋਟੀ ਬਣ ਗਈ ਫਿਰ ਠੰਡੀ ਹੋ ਜੂਗੀ।
ਰੀਤ, ਮੇਰਾ ਨਾ ਯਾਰ ਉਹ ਪੇਟ ਜਿਹਾ ਭਾਰੀ ਭਾਰੀ ਹੋਇਆ ਪਿਆ।
ਅੱਛਾ, ਫਿਰ ਤੁਸੀਂ ਐਂ ਕਰੋ ਫੱਕੀ ਲੈ ਲਓ, ਬਣਾਈ ਤਾਂ ਪਈ ਆਗੀ।
ਹਾਂ, ਫੱਕੀ ਤਾਂ ਮੈਂ ਲੈ ਲੂੰਗਾ, ਮੈਨੂੰ ਨਾ ਯਾਰ ਐ ਹਲਕਾ ਜਿਹਾ ਦੇ ਯਾਰ ਕੁਛ ਬਣਾ ਕੇ।
ਹਾਂ, ਤੁਸੀਂ ਮੈਨੂੰ ਜੱਦੇ ਬਾਜ ਮਾਰ ਦਿੰਦੇ, ਮੈਂ ਇੱਕ ਪਾਸੇ ਖਿਚੜੀ ਧਰ ਦਿੰਦੀ।
ਚੱਲ ਕੋਈ ਨਹੀਂ, ਧਰ ਲਈ। ਹੁਣ ਨਾ ਮੈਂ ਆਰਾਮ ਕਰ ਲਾਂ ਯਾਰ। ਤੇ ਉਹ ਹੂੰ
ਅੱਛਾ, ਮੇਰੀ ਗੱਲ ਸੁਣੋ ਇੱਕ, ਕੋਈ ਨਾ ਆਹਾ ਉਹ ਤਾਂ ਹੁੰਦੇ ਹੀ ਰਹਿਣਗੇ।
ਹੂੰ
ਜੇ ਤੁਹਾਨੂੰ ਨਹੀਂ ਠੀਕ ਲੱਗਦਾ ਤਾਂ ਜਾ ਕੇ ਡਾਕਟਰ ਦੀ ਦਵਾਈ ਲੈ ਆਓ, ਕਿਤੇ ਐਵੇਂ ਵਾਧਾ ਵੱਧ ਜਾਵੇ।
ਓਏ ਟੈਨਸ਼ਨ ਨਾ ਕਰ, ਮੈਨੂੰ ਕੁਛ ਨਹੀਂ ਹੈ, ਬਸ ਮਾੜਾ ਮੋਟਾ ਥਕਾਵਟ ਕਰਕੇ ਜਾਂ ਤੁਰਨ ਫਿਰਨ ਕਰਕੇ ਹੋ।
ਬਾਹਰਲਾ ਬੂਰਲਾ ਖਾਦਾ ਹੋਊਗਾ ਪੱਕਾ ਕੁਛ, ਜਿਹੜਾ ਪੇਟ ਖਰਾਬ ਹੋ ਗਿਆ। ਕੱਲੇ ਕੱਲੇ ਖਾ ਕੇ ਆਏ ਹੋਵੋਗੇ ਤਾਂ ਹੀ ਨਹੀਂ ਪਚਦਾ।
ਉਹ ਮੇਰੇ ਗੁਲਾਬ ਦੇ ਫੁੱਲਾਂ, ਮੈਂ ਤੇਥੋਂ ਬਿਨਾਂ ਖਾਣਾ।
ਚੱਲ ਫਿਰ ਕੋਈ ਨਾ, ਮੈਂ ਖਿਚੜੀ ਬਣਾ ਦਿੰਨੀ ਆ ਤੁਹਾਡੇ ਵਾਸਤੇ।
ਚੱਲ ਐਂ ਕਰ, ਮੈਨੂੰ ਆਰਾਮ ਕਰਨ ਦੇ ਯਾਰ, ਤੇ ਮੈਂ ਸੌਂ ਜਾ ਮਾੜਾ ਜਿਹਾ, ਰਿਲੈਕਸ ਜਿਹਾ ਹੋ ਜਾਊਂਗਾ।
ਹਾਂ ਹਾਂ।
ਤੇ ਤੂੰ ਨਾ ਉਹ ਸਿਕੰਦਰ ਅੰਦਰ ਬੈਠਾ ਹੈਗਾ ਤੇ ਉਹਨੇ ਕੁਛ ਖਾਧਾ ਵੀ ਨਹੀਂ ਵਿਚਾਰੇ ਨੇ ਸਵੇਰ ਦਾ, ਤੇ ਤੂੰ ਉਹਨੂੰ ਰੋਟੀ ਦੇ ਆ, ਮੈਂ ਕਰ ਲਾਂ ਆਰਾਮ।
ਹਮ, ਚਲੋ ਕੋਈ ਨਾ, ਫਿਰ ਮੈਂ ਜਾ ਕੇ ਆਉਂਦੀ।
ਹਾਂ, ਉਹ ਵਾਹ।